ਜਿਸ ਤਰ੍ਹਾਂ ਕਿਸਾਨ ਵਿੰਗ ਦੇ ਤੁਸੀਂ ਇੱਥੇ ਜ਼ਿੰਮੇਵਾਰੀ ਵੀ ਜਿਹੜੀ ਨਿਭਾ ਰਹੇ ਹੋ, ਤੇ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ ਬਿਲਕੁਲ, ਅੱਜ ਸਾਡੇ ਸੰਸਦ ਮੈਂਬਰ ਰਾਗਵ ਚੱਢਾ ਜੀ ਆ ਰਹੇ ਨੇ ਜੀ ਹਲਕਾ ਸਾਹਨੇਵਾਲ ਦੇ ਵਿੱਚ ਚੋਣ ਪ੍ਰਚਾਰ ਨੂੰ ਹੋਰ ਮਘਾਉਣ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ ਦੇ ਵਿੱਚ, ਤੇ ਹਲਕੇ ਦੀ ਸੰਗਤ ਦੇ ਵਿੱਚ ਬਹੁਤ ਹੀ ਉਤਸ਼ਾਹ ਆ ਤੇ ਭਾਰੀ ਗਿਣਤੀ ਵਿੱਚ ਲੋਕ ਪਹੁੰਚ ਰਹੇ ਨੇ। ਤੇ ਇਸ ਰੋਡ ਸ਼ੋਅ ਤੋਂ ਬਾਅਦ ਪਹਿਲਾਂ ਸੀਐਮ ਸਾਹਿਬ ਵੀ ਰੋਡ ਸ਼ੋਅ ਕਰਕੇ ਗਏ ਨੇ ਤੇ ਹੁਣ ਰਾਗਵ ਚੱਢਾ ਜੀ ਰੋਡ ਸ਼ੋਅ ਕਰਨ ਆ ਰਹੇ, ਤੇ ਇਸ ਤੋਂ ਬਾਅਦ ਮਤਲਬ ਇੱਕ ਤਰਫਾ ਮੁਕਾਬਲਾ ਹੋ ਜਾਊਗਾ ਜੀ ਫਤਿਹਗੜ੍ਹ ਲੋਕ ਸਭਾ ਹਲਕੇ ਦੇ ਵਿੱਚ।
ਜਿਸ ਤਰ੍ਹਾਂ ਧੁੱਪ ਵੀ ਕਾਫੀ ਪੈ ਰਹੀ ਹੈ, ਤੇ ਕਿਸ ਤਰ੍ਹਾਂ ਦਾ ਜਿਹੜਾ ਰੋਡ ਸ਼ੋਅ ਆ, ਕੀ ਲੱਗਦਾ ਲੋਕ ਪਹੁੰਚਣਗੇ ਇਸ ਵਿੱਚ ਹਿੱਸਾ ਲੈਣ?
ਨਹੀਂ, ਬਿਲਕੁਲ ਬਿਲਕੁਲ ਜੀ, ਪੰਜਾਬੀ ਤੁਹਾਨੂੰ ਪਤਾ ਧੁੱਪ ਘੱਟ ਮੰਨਦੇ, ਖੇਤੀਬਾੜੀ ਜਿਹੜਾ ਸੂਬਾ ਆ, ਲੋਕ ਖੇਤਾਂ ਦੇ ਵਿੱਚ ਕੰਮ ਕਰਦੇ ਆ, ਧੁੱਪ ਦੀ ਐਡੀ ਕਦੇ ਪਰਵਾਹ ਨਹੀਂ ਮੰਨਦੇ ਹੈਗੇ। ਬਾਕੀ ਚਲੋ ਮੌਸਮ ਜ਼ਰੂਰ ਗਰਮੀ ਜ਼ਰੂਰ ਆ, ਪਰ ਲੋਕਾਂ ਦੇ ਉਤਸ਼ਾਹ ਉਸ ਤੋਂ ਵੀ ਜ਼ਿਆਦਾ ਆ।
ਕਿਵੇਂ ਦੇਖਦੇ ਹੋ ਐਮਐਸਪੀ ਨੂੰ ਲੈ ਕੇ ਜਿਸ ਤਰ੍ਹਾਂ ਕੇਂਦਰ ਦੀ ਜਿਹੜੀ ਸਰਕਾਰ ਆ, ਜਾਂ ਤੁਸੀਂ ਕਿਵੇਂ ਦੇਖਦੇ ਹੋ ਜਿਹੜੇ ਹੁਣ ਮੈਨੀਫੈਸਟੋ ਜਾਰੀ ਕੀਤੇ ਗਏ ਆ ਵੱਖ-ਵੱਖ ਜਿਹੜੇ ਆ ਪਾਰਟੀਆਂ ਵੱਲੋਂ, ਤੇ ਆਮ ਆਦਮੀ ਪਾਰਟੀ ਕਿਵੇਂ ਦੇਖਦੀ ਹੈ?
ਦੇਖੋ ਜੀ, ਦੇਖੋ ਜੀ, ਜੇ ਤਾਂ ਆਮ ਆਦਮੀ ਪਾਰਟੀ ਦੀ ਇੰਡੀਆ ਅਲਾਇੰਸ ਦੀ ਸਰਕਾਰ ਸੈਂਟਰ ਦੇ ਵਿੱਚ ਆਉਂਦੀ ਹੈ ਜੀ, ਤਾਂ ਕਿਸਾਨਾਂ ਨੂੰ 100% MSP ਦਿੱਤੀ ਜਾਊਗੀ। ਰਹੀ ਗੱਲ ਬਾਕੀ ਮੋਦੀ ਦੀ, ਮੋਦੀ ਦੇ ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ ਜੀ, ਇਹ ਤਾਂ ਤੁਹਾਨੂੰ ਪਤਾ ਵੀ ਜੁਮਲੇ ਹੀ ਹੁੰਦੇ ਆ, ਜਿਹੜਾ ਕੁਝ ਕਹਿ ਤਾ ਵੀ MSP ਦੇਣੀ ਆ, ਇਹਦੀ ਮਿਹਰਬਾਨੀ ਤਾਂ ਇੰਨੇ ਸਾਡੇ ਕਿਸਾਨ ਮਾਰੇ ਜਾ ਚੁੱਕੇ ਆ ਹੁਣ ਤੱਕ ਬਾਰਡਰ ਤੇ, ਇਹਨਾਂ ਤੋਂ ਸਾਨੂੰ ਕੋਈ ਆਸ ਹੀ ਹੈ ਨਹੀਂ ਹੁਣ। ਠੀਕ ਹੈ ਜੀ, ਹੁਣ ਸਾਨੂੰ ਆਸ ਹੈਗੀ ਇੰਡੀਆ ਅਲਾਇੰਸ ਤੇ, ਤੇ ਉੱਪਰ ਸੈਂਟਰ ਦੇ ਵਿੱਚ ਸਰਕਾਰ ਆ ਰਹੀ ਹੈ ਇੰਡੀਆ ਅਲਾਇੰਸ ਦੀ। ਲੋਕ ਮਰਜ਼ੀ ਕਹੀ ਜਾਣ ਵੀ ਮੋਦੀ ਮੋਦੀ ਮੋਦੀ, ਇੱਕ ਨੈਰੇਟਿਵ ਸੈੱਟ ਕੀਤਾ ਗਿਆ ਸੀ, ਪਰ ਉਹ ਹੁਣ ਹਵਾ ਹਵਾਈ ਹੋ ਚੁੱਕਿਆ ਤੇ ਇੰਡੀਆ ਅਲਾਇੰਸ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਸੈਂਟਰ ਦੇ ਵਿੱਚ ਆ ਰਹੀ ਹੈ। ਤੇ ਮੇਰੀ ਪੰਜਾਬ ਦੇ ਲੋਕਾਂ ਨੂੰ ਵੀ ਵੱਧ ਤੋਂ ਵੱਧ ਅਪੀਲ ਆ ਵੀ ਆਪਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟਾਂ ਨੂੰ ਜਿਤਾ ਕੇ ਸੰਸਦ ਦੇ ਵਿੱਚ ਭੇਜੀਏ, ਜਾਂ ਪੰਜਾਬ ਨੂੰ ਖੁੱਲ੍ਹੇ ਗੱਫੇ ਆ ਸਕਣ ਰੁਪਈਏ ਪੈਸਿਆਂ ਦੇ।